ਅਸੀਂ ਵਪਾਰ ਕਰਨ ਵਾਲੇ ਹਾਂ ਤੇ ਵਪਾਰ ਕਰਕੇ ਸੁਖੀ ਜੀਵਨ ਬਿਤਾਉਣ ਵਾਲੇ ਹਾਂ। ਤੇ ਹੁਣ ਇੱਕੋ ਇੱਕ ਮੁੰਡਾ ਹੈ। ਹੁਣ ਮਹਿਤਾ ਕਾਲੂ ਜੀ ਦੇ ਮੁੰਡਾ ਹੀ ਕਹਿਣਾ ਸੀ ਨਾ, ਆਪਦਾ ਬੱਚਾ ਹੀ ਕਹਿਣਾ ਸੀ ਨਾ। ਇਹ ਕੋਈ ਕੰਮ ਨਹੀਂ ਕਰਦਾ, ਜਿੰਨੀ ਮੈਂ ਜਾਇਦਾਦ ਬਣਾਈ ਹੈ ਉਹਦਾ ਜ਼ਿੰਮੇਵਾਰ ਕੌਣ ਹੋਊਗਾ, ਕੌਣ ਸੰਭਾਲੂਗਾ? ਜੇ ਅੱਗੇ ਕਾਰੋਬਾਰ ਨਾ ਚੱਲਿਆ ਤੇ ਮੇਰਾ ਨਾਮ ਨਹੀਂ ਰਹਿਣਾ। ਕਈ ਤਰ੍ਹਾਂ ਦੇ ਵਿਚਾਰ ਆਉਂਦੇ ਤਾਂ ਮਹਿਤਾ ਕਾਲੂ ਜੀ ਗੁੱਸੇ ਹੁੰਦੇ, ਅੰਦਰ ਅੰਦਰ ਨਾਰਾਜ਼ ਹੁੰਦੇ, ਭਾਵੇਂ ਬਾਹਰੋਂ ਵੀ ਕਦੇ ਉਹ ਨਾਰਾਜ਼ਗੀ ਫੁੱਟ ਜਾਂਦੀ, ਅੰਦਰਲੀ ਗੱਲ ਜਿਹੜੀ ਨਾ ਪਿਆਰਿਓ ਉਹ ਕਦੇ ਨਾ ਕਦੇ ਬਾਹਰ ਨਿਕਲਦੀ ਹੈ। ਜਿਹੜੀ ਅੰਦਰ ਦੀ ਨਾਰਾਜ਼ਗੀ ਸੀ ਕਈ ਵਾਰ ਫਿਰ ਬਾਹਰ ਪੈਦਾ ਹੋ ਜਾਂਦੀ, ਬਾਹਰ ਪ੍ਰਗਟ ਹੋ ਜਾਂਦੀ। ਤੇ ਇਹ ਗੱਲ ਜਦੋਂ ਬਾਹਰ ਪ੍ਰਗਟ, ਨਾਰਾਜ਼ਗੀ ਬਾਹਰ ਪ੍ਰਗਟ ਹੋਈ ਤੇ ਇਹ ਗੱਲ ਕਹਿਤੀ, ਨਾਨਕ ਦੇਖ ਆਪਾਂ ਖੱਤਰੀ ਲੋਕ ਆ, ਆਪਣਾ ਵਪਾਰ ਦਾ ਧੰਦਾ ਹੈ, ਕਿੱਤਾ ਹੈ ਆਪਣਾ, ਮੈਂ ਚਾਹੁੰਦਾ ਹਾਂ ਕਿ ਤੂੰ ਵਪਾਰ ਕਰੇ, ਪਰਿਵਾਰ ਖੁਸ਼ਹਾਲ ਰਵੇ। ਜਿਸ ਤਰ੍ਹਾਂ ਮੈਨੂੰ ਲੋਕ ਮਹਿਤਾ ਕਾਲੂ ਮਹਿਤਾ ਕਾਲੂ ਕਹਿੰਦੇ ਨੇ, ਮੇਰਾ ਜਸ ਹੈ ਸੰਸਾਰ ਵਿੱਚ, ਇੱਦਾਂ ਤੁਹਾਡਾ ਵੀ ਜਸ ਫੈਲੇ। ਹੁਣ ਕੌਣ ਦੱਸੇ ਵੀ ਇਹ ਸ਼ੋਭਾ ਚਾਰ ਦਿਨਾਂ ਦੀ, ਮਾਇਆ ਕੀ ਸ਼ੋਭਾ ਚੌਂ ਦਿਨਾਂ ਦੀ ਇਹ ਕੇਵਲ, ਮੁੜ ਕੇ ਕਿਸੇ ਕੋਈ ਨਾਂ ਨਹੀਂ ਲੈਂਦਾ। ਸੰਸਾਰ ਤੇ ਵੱਡੇ ਵੱਡੇ ਅਮੀਰ ਹੋਏ, ਕੋਈ ਨਾਂ ਲੈਂਦਾ? ਉਹਨਾਂ ਦੀ ਕੋਈ ਮੜ੍ਹੀ ਤੇ ਦੀਵਾ ਜਗਾਉਂਦਾ? ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ। ਹੁਣ ਸੱਚ ਕੁਝ ਧੂਪ ਪ੍ਰਦਾਤ ਹੋਏ ਕਿ ਉਹਨਾਂ ਦੀ ਸ਼ੋਭਾ ਖਤਮ ਹੋ ਗਈ? ਸ਼ੋਭਾ ਹੋ ਰਹੀ ਨਾ, ਅੱਜ ਵੀ ਹੋ ਰਹੀ ਹੈ। ਅੱਜ ਵੀ ਉਹਨਾਂ ਦੀ ਜਗ੍ਹਾ ਤੇ ਦੀਵੇ ਬਲ ਰਹੇ ਨੇ, ਜੋਤਾਂ ਜਗ ਰਹੀਆਂ ਨੇ। ਅੱਜ ਵੀ ਲੋਕ ਉਹਨਾਂ ਦੇ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਆ। ਅੱਜ ਵੀ ਲੋਕ ਉਹਨਾਂ ਤੋਂ ਮੰਗਾਂ ਮੰਗਦੇ ਆ। ਐਡੇ ਵੱਡੇ ਦਾਤੇ ਬਣ ਗਏ, ਕਿਸ ਚੀਜ਼ ਨਾਲ ਬਣ ਗਏ? ਕੇਵਲ ਰੱਬ ਦੇ ਨਾਮ ਦੇ ਨਾਲ।
ਇਸ ਸੰਸਾਰ ਦੇ ਵਪਾਰ, ਸੰਸਾਰ ਦੀ ਧਨ ਦੌਲਤ, ਇਹ ਚਾਰ ਦਿਨ ਦੀ ਖੇਡ ਹੈ। ਕਦੇ ਆ ਗਈ, ਕਦੇ ਚਲ ਗਈ। ਜਿੱਦਾਂ ਦਰਖਤ ਦੀ ਛਾਂ ਦੇ ਨਾਲ ਤੁਲਨਾ ਕੀਤੀ ਪਾਤਸ਼ਾਹ ਨੇ ਵੀ ਜਿੱਦਾਂ ਦਰਖਤ ਦੀ ਛਾਂ ਕਦੇ ਚੜ੍ਹਦੇ ਪਾਸੇ, ਕਦੇ ਲਹਿੰਦੇ ਪਾਸੇ, ਕਦੇ ਵਿਚਾਲੇ ਥੱਲੇ ਪੈਰਾਂ ਵਿੱਚ, ਇਸੇ ਤਰ੍ਹਾਂ ਹੀ ਇਹ ਮਾਇਆ ਦੀ ਚਾਰ ਦਿਨ ਦੀ ਖੇਡ ਹੈ। ਇਹ ਗੱਲ ਵੱਖਰੀ ਆ ਕਿ ਅਸੀਂ ਕੇਵਲ ਮਾਇਆ ਨੂੰ ਸੱਚ ਮੰਨਿਆ, ਕੇਵਲ ਮਾਇਆ ਨੂੰ। ਤੇ ਜੇ ਇੱਕ ਨੂੰ ਸੱਜਣ ਬਣਾ ਲੈਂਦੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਗੁਰੂ ਦੇ ਰਾਹੀਂ, ਤੇ ਇਹੋ ਹੀ ਮਾਇਆ ਸੱਜਣ ਬਣ ਜਾਣੀ ਸੀ, ਇਹੋ ਹੀ ਸੰਸਾਰ ਸੱਜਣ ਬਣ ਜਾਣਾ ਸੀ। ਹੁਣ ਧੰਨ ਗੁਰੂ ਨਾਨਕ ਸਾਹਿਬ ਨੇ ਸੋਚਿਆ ਵੀ ਪਿਤਾ ਜੀ ਅੱਜ ਗੁੱਸੇ ਵਿੱਚ ਆ, ਤੇ ਨਾਲ ਦੇ ਨਾਲ ਹੀ ਮਾਫੀ ਮੰਗ ਲਈ। ਦੇਖੋ ਕੋਈ ਕਸੂਰ ਨਹੀਂ ਹੈ, ਕੋਈ ਕਸੂਰ ਨਹੀਂ। ਧੰਨ ਗੁਰੂ ਨਾਨਕ ਸਾਹਿਬ ਕੋਈ ਅਪਰਾਧ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ, ਤੇ ਪਿਤਾ ਸੀ ਨਾ ਕਿ ਭਗਵਾਨ ਦਾ ਰੂਪ। ਕਹਤਾ ਪਿਤਾ ਜੀ ਪਿਛਲਾ ਮਾਫ ਕਰੋ, ਅੱਗੇ ਜੋ ਤੁਸੀਂ ਕਹੋਗੇ ਮੈਂ ਕਰੂੰਗਾ। ਚਲੋ ਇੰਨੇ ਨਾਲ ਹੀ ਪਿਤਾ ਮਹਿਤਾ ਕਾਲੂ ਜੀ ਖੁਸ਼ ਹੋ ਗਏ। ਖੁਸ਼ ਹੋ ਕੇ ਤੇ ਕਹਿਣ ਲੱਗੇ ਚੰਗਾ ਫਿਰ ਮੈਂ ਤੈਨੂੰ ਪੈਸੇ ਦੇਣਾ ਥੋੜੇ ਜਿਹੇ, ਤੇ ਜਿਹੜਾ ਆਪਣਾ ਕਿੱਤਾ ਹੈ ਵਪਾਰ ਦਾ ਉਹਨੂੰ ਆਰੰਭ ਕਰ, ਸ਼ੁਰੂ ਕਰ, ਤਾਂ ਕਿ ਜਿਸ ਤਰ੍ਹਾਂ ਮੇਰਾ ਪੈਸੇ ਵੱਲੋਂ ਸੰਸਾਰ ਵਿੱਚ ਨਾਮ ਹੈ ਤੁਹਾਡਾ ਵੀ ਨਾਮ ਹੋਵੇ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਪਿਤਾ ਜੀ ਜੋ ਤੁਸੀਂ ਕਹੋ ਉਦਾਂ ਕਰ ਦਿੰਦਾ। ਬਾਲੇ ਸੰਧੂ ਨੂੰ ਬੁਲਾਇਆ, ਉੱਥੋਂ ਦਾ ਜ਼ਿਮੀਂਦਾਰ ਸੀ, ਉਹਨੂੰ ਬੁਲਾਇਆ। ਥੋੜ੍ਹੀ ਜਿਹੀ ਵੱਡੀ ਉਮਰ ਦਾ ਸੀ ਧੰਨ ਗੁਰੂ ਨਾਨਕ ਨਾਲੋਂ, ਉਮਰ ਵੱਡੀ ਸੀ ਲੇਕਿਨ ਆਤਮ ਬਲ ਵੱਡਾ ਨਹੀਂ ਸੀ, ਭਗਤੀ ਵੱਡੀ ਨਹੀਂ ਸੀ। ਵੀਹ ਰੁਪਈਏ ਦੇ ਕੇ ਬਾਲੇ ਦੇ ਹੱਥ ਵਿੱਚ ਵੀਹ ਰੁਪਈਏ ਤਾਂ ਆਪਾਂ ਨੂੰ ਇੱਕ ਰਿਵਾਜ ਨਾਲ ਕਹਿਣਾ ਪੈਂਦਾ ਪਿਆਰੋ, ਕਿਉਂਕਿ ਕੋਈ ਗੱਲ ਜਿਹੜੀ ਹੈ ਪ੍ਰਚਲਿਤ ਹੋ ਜਾਂਦੀ ਹੈ, ਮਸ਼ਹੂਰ ਹੋ ਜਾਂਦੀ ਕੋਈ ਗੱਲ। ਉਦੋਂ ਰੁਪਈਏ ਨਹੀਂ ਸੀ ਹੁੰਦੇ, ਉਦੋਂ ਆ ਰੁਪਈਏ ਨਹੀਂ ਸੀ ਹੁੰਦੇ।
ਉਦੋਂ ਬਹਿਲੋਲੀਆਂ ਹੁੰਦੀਆਂ, ਬਹਿਲੋਲ ਦਾ ਰਾਜ ਹੁੰਦਾ, ਰਾਜਾ ਬਹਿਲੋਲ ਦਾ ਰਾਜ ਹੁੰਦਾ, ਉਹਨੇ ਬਹਿਲੋਲੀਆਂ ਚਲਾਈਆਂ ਸੀ। ਉਹ ਇੱਕ ਇੱਕ ਬਹਿਲੋਲੀ ਦੀ ਜੇ ਉਦੋਂ ਦੀ ਆਪਾਂ ਕੀਮਤ ਗਣੀਏ ਨਾ, ਇੱਕ ਬਹਿਲੋਲੀ ਦੀ ਸਿੱਧਾ ਸਮਝਣ ਵਾਸਤੇ ਆਪਾਂ ਰੁਪਈਆ ਕਹਿ ਲਈਏ, ਉਦੋਂ ਸੋਲਾਂ ਮਣ ਦਾਣੇ ਇੱਕ ਬਹਿਲੋਲੀ ਦੇ ਆ ਜਾਂਦੇ ਸੀ। ਸੋਲਾਂ ਮਣ ਦਾਣੇ ਇੱਕ ਬਹਿਲੋਲੀ ਦੇ ਆ ਜਾਂਦੇ ਸੀਗੇ। ਇੱਕ ਬਹਿਲੋਲੀ ਨਾਲ ਜੈਪੁਰ ਤੋਂ ਲਾ ਕੇ ਲਾਹੌਰ ਤੱਕ ਦੋ ਬਹਿਲੋਲੀ ਨਾਲ ਦੋ ਬੰਦੇ, ਇੱਕ ਘੋੜੇ ਦਾ ਖਰਚਾ ਆਰਾਮ ਨਾਲ ਨਿਕਲ ਜਾਂਦਾ ਸੀ। ਇੰਨੀ ਕੀਮਤ ਸੀ ਇੱਕ ਬਹਿਲੋਲੀ ਦੀ। ਉਹ ਵੀਹ ਬਹਿਲੋਲੀਆਂ ਧੰਨ ਗੁਰੂ ਨਾਨਕ ਸਾਹਿਬ ਨੂੰ ਸੰਭਾਲੀਆਂ, ਫੜਾਤੀਆਂ ਸਿਆਣਾ ਕਰਕੇ ਭਾਈ ਬਾਲਾ ਜੀ ਨੂੰ, ਵੀ ਲਓ ਕੋਈ ਖਰਾ ਸੌਦਾ ਕਰਕੇ ਆਓ। ਖਰੇ ਤੋਂ ਭਾਵ ਜਿਹੜਾ ਸੀ ਨਾ ਮਹਿਤਾ ਕਾਲੂ ਜੀ ਦਾ, ਦਾਨ ਪੁੰਨ ਵਾਲੇ ਇਸ ਪਾਸੇ ਨਹੀਂ ਸੀਗਾ। ਦਾਨ ਪੁੰਨ ਵਾਲੇ ਪਾਸੇ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਲੈ ਕੇ ਚਲੇ ਗਏ। ਉਹਨਾਂ ਦਾ ਕੇਵਲ ਕਮਾਈ ਦਾ ਧਿਆਨ ਸੀ। ਮਹਿਤਾ ਕਾਲੂ ਜੀ ਦਾ ਕੇਵਲ ਮਾਇਆ ਵੱਲ ਧਿਆਨ ਸੀ ਵੀ ਇਹਦਾ ਕੋਈ ਸਮਾਨ ਲੈ ਕੇ ਆਉਣਗੇ, ਉਹ ਵੇਚ ਕੇ ਮੁਨਾਫਾ ਨਿਕਲੂਗਾ। ਤੇ ਵੀਹ ਉਹ ਬਹਿਲੋਲੀਆਂ ਉਹ ਰੁਪਈਏ ਬਾਲਾ ਜੀ ਨੂੰ ਫੜਾਤੇ ਵੀ ਜਾਓ ਵਪਾਰ ਕਰਕੇ ਆਓ, ਚੰਗਾ ਸੋਹਣਾ ਵਪਾਰ ਕਰਿਓ, ਸੱਚਾ ਖਰਾ ਸੌਦਾ ਕਰਿਓ। ਖਰੇ ਤੋਂ ਭਾਵ ਵੀ ਵਧੀਆ ਜਿਹੜਾ ਫਾਇਦੇਮੰਦ ਹੋਵੇ ਉਹ ਵਪਾਰ ਕਰਕੇ ਆਓ। ਫਿਰ ਉਹ ਜਦੋਂ ਘਰੋਂ ਨਿਕਲੇ, ਧੰਨ ਗੁਰੂ ਨਾਨਕ ਸਾਹਿਬ ਨੇ ਨਮਸਕਾਰ ਕੀਤੀ ਆਪਣੇ ਪਿਤਾ ਨੂੰ।
ਰਾਏਪੁਰ ਦੀ ਤਲਵੰਡੀ ਤੋਂ ਵੀਹ ਰੁਪਈਏ, ਉਹ ਵੀਹ ਬਰੋਲੀਆਂ ਲੈ ਕੇ ਧੰਨ ਗੁਰੂ ਨਾਨਕ ਸਾਹਿਬ ਅਰ ਬਾਲਾ ਜੀ ਦੇ ਨਾਲ ਪਿੰਡ ਤੋਂ ਬਾਹਰ ਤੱਕ ਮਹਿਤਾ ਕਾਲੂ ਜੀ ਆਏ। ਜਿੱਦਾਂ ਕਿਸੇ ਪ੍ਰਾਹੁਣੇ ਨੂੰ ਆਪਾਂ ਤੋਰਨ ਜਾਂਦੇ ਨਾ, ਇਸ ਤਰ੍ਹਾਂ ਪਿੰਡੋਂ ਬਾਹਰ ਤੱਕ ਆਏ ਤੇ ਸਮਝਾਉਂਦੇ ਗਏ ਬਾਹਰ ਤੱਕ। ਕਹਿਣ ਲੱਗੇ, ਬਾਲਾ, ਦੇਖ ਭਾਈ, ਤੂੰ ਸਿਆਣਾ ਏ, ਧਿਆਨ ਰੱਖੀਂ, ਵਧੀਆ ਖਰਾ ਸੌਦਾ ਕਰਕੇ ਆਏ, ਵਧੀਆ ਵਪਾਰ ਕਰਕੇ ਲਿਆਉਣਾ, ਸੱਚਾ ਸੌਦਾ ਜਿਹਨੂੰ ਅਸੀਂ ਆਪ ਆਮ ਤੌਰ ਤੇ ਕਹਿ ਦਿੰਦੇ ਹਾਂ। ਜਦੋਂ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਤੇ ਭਾਈ ਬਾਲਾ ਤਕਰੀਬਨ ਪਿੰਡੋਂ।